ਤੁਸੀਂ ਕੈਂਡੀਡੇਟ ਥੋੜਾ ਜਿਹਾ, ਤੁਸੀਂ ਅੰਦਰ ਆ ਕੇ ਧਮਕਾਉਣ ਡਏ ਜੇ।
ਮੈਂ ਪਾਰਟੀ
ਤੁਸੀਂ ਅੱਜ ਕੰਪੇਨਿੰਗ ਕਰ ਰਹੇ ਤੁਸੀਂ ਕੰਪੇਨਿੰਗ ਕਰ ਰਹੇ ਤੁਸੀਂ ਅੱਜ ਕੰਪੇਨਿੰਗ ਪਰਸੋਂ ਦੀ ਖਤਮ ਹੋ ਗਈ ਆ।
ਮੇਰਾ ਵੀਰ, ਮੇਰੀ ਗੱਲ ਸੁਣ। ਮੈਂ ਪਾਰਟੀ ਦਾ ਨੁਮਾਇੰਦਾ ਵਾਂ। ਆਮ ਆਦਮੀ ਪਾਰਟੀ ਦਾ ਨੁਮਾਇੰਦਾ।
ਨੁਮਾਇੰਦਾ ਥੋੜੀ।
ਮੈਂ ਕੱਲੇ ਕੱਲੇ ਬੂਥ ਤੇ ਜਾ ਕੇ, ਬਾਹਰ ਟੇਬਲਾਂ ਤੇ ਜਾ ਕੇ
ਤੁਸੀਂ ਕੰਪੇਨਿੰਗ ਨਹੀਂ ਕਰ ਸਕਦੇ, ਤੁਸੀਂ ਧਮਕਾ ਨਹੀਂ ਸਕਦੇ ਆ ਕੇ।
ਮੈਨੂੰ ਦੱਸਣ ਦੀ ਰੂਲ ਨਹੀਂ, ਰੂਲ ਮੈਨੂੰ ਪਤਾ ਹੈ।
ਰੂਲ ਪਤਾ ਤੇ ਫਿਰ ਰੂਲ ਨੂੰ ਫੋਲੋ ਕਰੋ ਜੇ ਤੁਹਾਨੂੰ ਪਤਾ ਹੈ।
ਪਤਾ ਹੈ।
ਪਤਾ ਤੇ ਫੋਲੋ ਕਰੋ, ਫੋਲੋ ਕਰੋ ਜੇ ਪਤਾ ਹੈ ਤੇ।
ਇਹਦੇ ਮੈਨੂੰ ਪਤਾ ਹੈ।
ਸਾਨੂੰ ਵੀ ਪਤਾ। ਸਾਨੂੰ ਵੀ ਪਤਾ।
ਸਭ ਪਤਾ ਕਾਨੂੰਨ।
ਸਾਨੂੰ ਵੀ ਪਤਾ।
ਤੇਰੀ ਵੀਡੀਓ 500 ਮੀਟਰ ਦੇ
ਠੀਕ ਹੈ, ਠੀਕ ਹੈ। ਇੱਥੇ ਹੀ ਰਹੋ, ਇੱਥੇ ਹੀ ਰਹੋ, ਜਾਇਓ ਨਾ।
ਐਡਵੋਕੇਟ ਨੇ।
ਮੈਂ ਸਾਰੇ ਪਿੰਡਾਂ 'ਚ ਜਾਣਾ ਵਾ।
ਸਾਡੇ ਵੀ ਅਸੀਂ ਵੀ ਐਡਵੋਕੇਟ ਹੀ ਆ।
ਤੁਸੀਂ ਆਹੋ ਬੂਥ ਭੁਗਤਾ ਲਓ,
ਮੈਂ ਸਾਰਿਆਂ ਦੇ ਜਾਣਾ ਵਾ।
ਤੁਸੀਂ ਆਹੋ ਭੁਗਤਾ ਲਓ।
ਮੈਂ ਸਾਰਿਆਂ ਦੇ
ਤੁਸੀਂ ਇਹੋ ਹੀ
ਸਾਡੇ ਮਾਮੇ ਆਈਜੀ ਰਿਟਾਇਰ ਹੋਏ ਆ, ਅਸੀਂ ਐਵੇਂ ਨਹੀਂ
ਗੁਰਦਾਸਪੁਰ ਚ ਆਹਮੋ ਸਾਹਮਣੇ ਹੋਏ ਆਪ ਵਰਕਰ ਤੇ ਅਕਾਲੀ ਦਲ ਵਰਕਰ। ਅਕਾਲੀ ਵਰਕਰਾਂ ਨੇ ਆਪ ਲੀਡਰ ਬਲਬੀਰ ਸਿੰਘ ਪੰਨੂ ਤੇ ਲਾਏ ਧੱਕੇਸ਼ਾਹੀ ਦੇ ਇਲਜ਼ਾਮ। ਇਲਜ਼ਾਮ ਲਗਾਉਂਦੇ ਡਾਕਟਰ ਦਲਜੀਤ ਚੀਮਾ ਨੇ ਇਲੈਕਸ਼ਨ ਕਮਿਸ਼ਨ ਨੂੰ ਲਿਖਿਆ ਕਿ VOTING ਦੌਰਾਨ ਆਪ ਲੀਡਰ ਬਲਬੀਰ ਸਿੰਘ ਪੰਨੂ ਫਤਿਹਗੜ੍ਹ ਦੇ ਪਿੰਡ ਕੋਟ ਅਹਿਮਦ ਖਾਨ 'ਚ ਧੱਕੇ ਨਾਲ ਦਾਖਲ ਹੁੰਦੇ ਨੇ ਤੇ ਉਹ ਅਕਾਲੀ ਦਲ ਵਰਕਰਾਂ ਨੂੰ ਧਮਕਾਉਂਦੇ ਵੀ ਨੇ, ਤੇ ਜਿਸ ਤੋਂ ਬਾਅਦ ਡਾਕਟਰ ਦਲਜੀਤ ਚੀਮਾ ਨੇ ਇਲੈਕਸ਼ਨ ਕਮਿਸ਼ਨ ਨੂੰ ਅਪੀਲ ਕੀਤੀ ਹੈ ਕਿ ਉਹ ਬਲਬੀਰ ਸਿੰਘ ਨੂੰ ਗ੍ਰਿਫਤਾਰ ਕਰਨ।
ਉਹ 500 ਮੀਟਰ ਦੇ ਘੇਰੇ ਤੋਂ ਬਾਹਰ ਕੋਈ ਵੀ ਪਿੰਡ ਦੇ ਵਿੱਚ 500 ਮੀਟਰ ਦੇ ਘੇਰੇ ਦੇ ਅੰਦਰ ਨਹੀਂ ਖੜਾ ਹੋਊਗਾ। 500 ਮੀਟਰ ਦੇ ਹਰ ਇੱਕ ਪਾਰਟੀ ਦਾ।
ਤੁਸੀਂ ਕਿਉਂ ਆਏ ਜੀ?
ਮੈਂ ਪਾਰਟੀ ਦਾ ਨੁਮਾਇੰਦਾ।
ਤੁਸੀਂ ਕੈਂਡੀਡੇਟ ਥੋੜਾ ਜਿਹਾ, ਤੁਸੀਂ ਅੰਦਰ ਆ ਕੇ ਧਮਕਾਉਣ ਡਏ ਜੇ।
ਮੈਂ ਪਾਰਟੀ
ਤੁਸੀਂ ਅੱਜ ਕੰਪੇਨਿੰਗ ਕਰ ਰਹੇ ਤੁਸੀਂ ਕੰਪੇਨਿੰਗ ਕਰ ਰਹੇ ਤੁਸੀਂ ਅੱਜ ਕੰਪੇਨਿੰਗ ਪਰਸੋਂ ਦੀ ਖਤਮ ਹੋ ਗਈ ਆ।
ਮੇਰਾ ਵੀਰ, ਮੇਰੀ ਗੱਲ ਸੁਣ। ਮੈਂ ਪਾਰਟੀ ਦਾ ਨੁਮਾਇੰਦਾ ਵਾਂ। ਆਮ ਆਦਮੀ ਪਾਰਟੀ ਦਾ ਨੁਮਾਇੰਦਾ।
ਨੁਮਾਇੰਦਾ ਥੋੜੀ।
ਮੈਂ ਕੱਲੇ ਕੱਲੇ ਬੂਥ ਤੇ ਜਾ ਕੇ, ਬਾਹਰ ਟੇਬਲਾਂ ਤੇ ਜਾ ਕੇ
ਤੁਸੀਂ ਕੰਪੇਨਿੰਗ ਨਹੀਂ ਕਰ ਸਕਦੇ, ਤੁਸੀਂ ਧਮਕਾ ਨਹੀਂ ਸਕਦੇ ਆ ਕੇ।
ਮੈਨੂੰ ਦੱਸਣ ਦੀ ਰੂਲ ਨਹੀਂ, ਰੂਲ ਮੈਨੂੰ ਪਤਾ ਹੈ।
ਰੂਲ ਪਤਾ ਤੇ ਫਿਰ ਰੂਲ ਨੂੰ ਫੋਲੋ ਕਰੋ ਜੇ ਤੁਹਾਨੂੰ ਪਤਾ ਹੈ।
ਪਤਾ ਹੈ।
ਪਤਾ ਤੇ ਫੋਲੋ ਕਰੋ, ਫੋਲੋ ਕਰੋ ਜੇ ਪਤਾ ਹੈ ਤੇ।
ਇਹਦੇ ਮੈਨੂੰ ਪਤਾ ਹੈ।
ਸਾਨੂੰ ਵੀ ਪਤਾ। ਸਾਨੂੰ ਵੀ ਪਤਾ।
ਸਭ ਪਤਾ ਕਾਨੂੰਨ।
ਸਾਨੂੰ ਵੀ ਪਤਾ।
ਤੇਰੀ ਵੀਡੀਓ 500 ਮੀਟਰ ਦੇ
ਠੀਕ ਹੈ, ਠੀਕ ਹੈ। ਇੱਥੇ ਹੀ ਰਹੋ, ਇੱਥੇ ਹੀ ਰਹੋ, ਜਾਇਓ ਨਾ।
ਐਡਵੋਕੇਟ ਨੇ।
ਮੈਂ ਸਾਰੇ ਪਿੰਡਾਂ 'ਚ ਜਾਣਾ ਵਾ।
ਸਾਡੇ ਵੀ ਅਸੀਂ ਵੀ ਐਡਵੋਕੇਟ ਹੀ ਆ।
ਤੁਸੀਂ ਆਹੋ ਬੂਥ ਭੁਗਤਾ ਲਓ,
ਮੈਂ ਸਾਰਿਆਂ ਦੇ ਜਾਣਾ ਵਾ।
ਤੁਸੀਂ ਆਹੋ ਭੁਗਤਾ ਲਓ।
ਮੈਂ ਸਾਰਿਆਂ ਦੇ
ਤੁਸੀਂ ਇਹੋ ਹੀ
ਸਾਡੇ ਮਾਮੇ ਆਈਜੀ ਰਿਟਾਇਰ ਹੋਏ ਆ, ਅਸੀਂ ਐਵੇਂ ਨਹੀਂ
ਤੇਰਾ
ਸਾਡੇ ਮਾਮੇ ਆਈਜੀ ਰਿਟਾਇਰ ਹੋਏ ਆ, ਅਸੀਂ ਐਵੇਂ ਨਹੀਂ। ਹਾਂ, ਸਾਡੇ ਮਾਮੇ ਆਈਜੀ ਰਿਟਾਇਰ ਹੋਏ।
ਆਈਜੀ ਰਿਟਾਇਰ ਆ ਤੇ ਫਿਰ ਕੀ ਹੋ ਗਿਆ? ਆਈਜੀ ਰਿਟਾਇਰ ਆ ਤੇ
ਕੋਈ ਨਹੀਂ, ਕੋਈ ਨਹੀਂ।
ਉਹ ਮੇਰਾ ਵੀਰ
ਯਾਰ, ਤੁਸੀਂ ਐਮਐਲਏ ਦੇ ਕੈਂਡੀਡੇਟ ਜੇ, ਤੁਸੀਂ ਕਿਸੇ ਉਹ ਰੁਤਬੇ ਦੇ ਹਿਸਾਬ ਨਾਲ ਰਹੋ।
ਮੇਰਾ ਸਟੈਂਡਰਡ
ਤੁਸੀਂ ਪਿੰਡਾਂ ਜਾ ਕੇ ਕੀ ਕਰ ਰਹੇ ਜੇ?
ਹਰ ਇੱਕ ਪਿੰਡ 'ਚ ਜਿੱਥੇ ਮੁਸ਼ਕਲ ਆਉਂਦੀ ਆ।
ਇੱਥੇ ਕੋਈ ਕਿਸੇ ਨੂੰ ਕੁਝ ਕਹਿ ਰਿਹਾ?
ਮੇਰੇ ਇਧਰ
ਤੈਨੂੰ ਮੈਂ ਕੱਢਿਆ।
ਕਿੰਨੇ ਕੱਢਿਆ ਬਾਹਰ?
ਇੱਥੇ ਤਿੰਨ ਇੱਥੇ।
ਤੂੰ ਕੌਣ ਬਾਹਰ?
ਇੱਕ ਭੋਜਨ ਮੈਂ ਅੱਜ ਮੈਂ ਕਿੱਥੇ ਦਿਖਾਇਆ ਉਹਨੂੰ?
ਪੋਲਿੰਗ ਏਜੰਟ ਹੈ।
ਦਿਖਾਏ ਫਾਰਮ ਕਿੱਥੇ ਆ? ਦਿਖਾ।
ਲਿਆ ਫਾਰਮ ਅੰਦਰ ਜਾ ਲਿਆ।
ਦਿਖਾ, ਦਿਖਾ, ਦਿਖਾ ਫਾਰਮ ਬਣਾਇਓ ਅੰਦਰੋਂ ਵੀ।
ਐਟ ਏ ਟਾਈਮ ਇੱਕ ਹੀ ਬਹਿ ਸਕਦਾ।
ਇੱਥੇ ਇੱਥੇ ਰਿਓ। ਹਾਂ, ਤੁਸੀਂ ਇੱਧਰ ਬਣਾਓ ਵੀਡੀਓ। ਦਿਖਾ ਕਿਹੜਾ ਫਾਰਮ ਹੈ, ਦਿਖਾ, ਦਿਖਾ। ਗਾਂਹ ਹੋ, ਗਾਂਹ ਹੋ। ਇਹਦਾ ਫਾਰਮ ਕੱਢੋ ਇਹਦਾ। ਨਹੀਂ, ਇਹਦਾ ਕਿਹੜਾ ਵਾ? ਹਾਂ, ਤੇ ਇਹਦਾ ਦੋ ਭਰੇ ਇਹਨਾਂ।
ਸੰਜੀਵ ਕੁਮਾਰ। ਆਹੋ, ਇਹਨਾਂ ਦੀ ਗੁੱਡੀ ਬੈਠੀ।
ਨਹੀਂ ਨਹੀਂ, ਉਹ ਤੀਜਾ ਭਰਿਆ ਇਹਨਾਂ ਮੁੰਡੇ ਦਾ, ਇੱਕ ਦਾ ਹੋਰ ਦਾ।
ਨਹੀਂ, ਬਾਹਰ ਤੇ ਨਾਲ ਲਿਖਿਆ, ਨਾਲ ਲਗਾਉਂਦੇ ਤੁਸੀਂ ਦੇਖੋ।
ਇਹਦੇ ਕੋਲ ਸਾਈਨਰ ਲਾਏ ਮਾੜੇ ਜਿਹੇ ਇੱਥੇ ਇੱਥੇ ਸਾਈਨਰ ਲਾ।
ਥੱਲੇ ਸਾਈਨ ਕਰ ਮੇਰਾ।
ਆ ਲਾ, ਕਰ ਸਾਈਨ ਇੱਥੇ। ਕਰੇ ਕਰੇ ਆ ਕਰ ਕਰ ਕਰ, ਇੱਧਰ ਇੱਕ ਮਿੰਟ, ਇੱਧਰ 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 ਆ।
ਆਪ ਕਰਾਂਗਾ ਮੈਂ ਤੁਹਾਨੂੰ ਲਿਆਉਣਾ ਮੈਂ।
ਇੱਕ ਮਿੰਟ।
ਅਸੀਂ ਵੇਲੇ
ਇੱਕ ਮਿੰਟ ਜਾਨੀ, ਖਲੋ ਜਾ, ਖਲੋ ਜਾ ਇੱਕ ਮਿੰਟ।